ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਤੇ ਅੱਜ ਇਹੋ ਹੀ ਕਹਿਣਾ ਚਾਹੁੰਦੇ ਆ, ਇੱਕ ਤੇ ਇਹਨਾਂ ਦੇ ਦੁੱਖ 'ਚ ਸ਼ਾਮਲ ਹੋਣਾ ਹੈ, ਦੂਜਾ ਇਹਨਾਂ ਤੇ ਸਾਨੂੰ ਮਾਣ ਆ ਕਿ ਇਹਨਾਂ ਨੇ ਪਹਿਲੇ ਅੰਦੋਲਨ 'ਚ ਵੀ ਬੜਾ ਇਹਨਾਂ ਨੇ ਸਾਥ ਦਿੱਤਾ, ਪਹਿਲੇ ਦਿਨ ਜਾ ਕੇ ਉੱਥੇ ਹੀ ਰਹੇ ਆ ਤੇ ਇਹਦੇ ਵਿੱਚ ਵੀ ਇਹਨਾਂ ਦਾ ਵੀ ਸਾਥ ਆ, ਜਥੇਬੰਦੀ ਦਾ ਵੀ ਬਹੁਤ ਵੱਡਾ ਉਪਰਾਲਾ। ਤੇ ਅੱਜ ਬਹੁਤੀ ਗੱਲ ਕਰਨ ਨੂੰ ਤੇ ਦਿਲ ਨਹੀਂ ਕਰਦਾ, ਪਰ ਇਹਨਾਂ ਨੂੰ ਇਹ ਦੱਸਣਾ ਹੈ ਵੀ ਅਸੀਂ ਤੁਹਾਡੇ ਨਾਲ ਖੜੀ ਆ, ਸਾਡੀ ਜਥੇਬੰਦੀ ਵੀ ਖੜੀ ਆ। ਅਸੀਂ ਭਾਰਤ ਬੰਦ ਕੀਤਾ ਕੱਲ੍ਹ, ਉਹਦੇ ਵਿੱਚ ਸ਼ਰਧਾਂਜਲੀਆਂ ਵੀ ਦਿੱਤੀਆਂ ਇਹਨਾਂ ਨੂੰ, ਕਿਉਂਕਿ ਪਤਾ ਲੱਗ ਗਿਆ ਸੀ, ਮੇਰੀ ਰਵਿੰਦਰ ਸਿੰਘ ਹੁਣਾਂ ਨਾਲ ਗੱਲ ਹੁੰਦੀ ਰਹੀ ਆ ਤੇ ਉਹਨਾਂ ਤੇ ਵੀ ਸਾਰਿਆਂ ਤੇ ਮਾਣ ਆ। ਰਵਿੰਦਰ ਸਿੰਘ ਹੁਣਾਂ ਦਾ ਵੀ ਗਿੱਟਾ ਟੁੱਟਾ ਵਾ, ਸਾਰਿਆਂ ਤੇ ਸਾਨੂੰ ਮਾਣ ਆ ਤੇ ਅਸੀਂ ਇਹਨਾਂ ਦੇ ਨਾਲ ਆ। ਜਦੋਂ ਕਹਿਣਗੇ, ਜਿੱਥੇ ਕਹਿਣਗੇ, ਉੱਥੇ ਅਸੀਂ ਪਹੁੰਚਾਂਗੇ। ਬਹੁਤੀ ਗੱਲ ਕਰਨ ਨੂੰ ਅੱਜ ਕੋਈ ਬੰਦ ਨਹੀਂ। ਪਿੱਛੇ ਨਹੀਂ ਹਟਦੇ ਪੰਜਾਬੀ, ਉੱਥੇ ਖੜੇ ਨੇ ਤੇ ਅੱਗੇ ਨੂੰ ਹੀ ਵਧਾਂਗੇ, ਪਿੱਛੇ ਨਹੀਂ ਜਾਂਦੇ। ਜਿੱਦਣ ਸਾਰੇ ਪਹੁੰਚ ਗਏ ਉੱਥੇ, ਚਲੋ ਅਸੀਂ ਬੰਦ ਕਰਕੇ ਕੱਲ੍ਹ ਤੱਕ ਅਸੀਂ ਰੁਕੇ ਸੀ, ਅੱਜ ਹੁਣ ਸਾਡੀ ਵੀ ਤਿਆਰੀ ਆ, ਉੱਧਰ ਨੂੰ ਪਹੁੰਚ ਰਹੇ ਹਾਂ ਸਾਰੇ। ਤੇ ਅੱਜ ਇਹੋ ਹੀ ਕਹਿਣਾ ਚਾਹੁੰਦੇ ਆ, ਇੱਕ ਤੇ ਇਹਨਾਂ ਦੇ ਦੁੱਖ 'ਚ ਸ਼ਾਮਲ ਹੋਣਾ ਹੈ, ਦੂਜਾ ਇਹਨਾਂ ਤੇ ਸਾਨੂੰ ਮਾਣ ਆ ਕਿ ਇਹਨਾਂ ਨੇ ਪਹਿਲੇ ਅੰਦੋਲਨ 'ਚ ਵੀ ਬੜਾ ਇਹਨਾਂ ਨੇ ਸਾਥ ਦਿੱਤਾ, ਪਹਿਲੇ ਦਿਨ ਜਾ ਕੇ ਉੱਥੇ ਹੀ ਰਹੇ ਆ ਤੇ ਇਹਦੇ ਵਿੱਚ ਵੀ ਇਹਨਾਂ ਦਾ ਵੀ ਸਾਥ ਆ, ਜਥੇਬੰਦੀ ਦਾ ਵੀ ਬਹੁਤ ਵੱਡਾ ਉਪਰਾਲਾ। ਤੇ ਅੱਜ ਬਹੁਤੀ ਗੱਲ ਕਰਨ ਨੂੰ ਤੇ ਦਿਲ ਨਹੀਂ ਕਰਦਾ, ਪਰ ਇਹਨਾਂ ਨੂੰ ਇਹ ਦੱਸਣਾ ਹੈ ਵੀ ਅਸੀਂ ਤੁਹਾਡੇ ਨਾਲ ਖੜੀ ਆ, ਸਾਡੀ ਜਥੇਬੰਦੀ ਵੀ ਖੜੀ ਆ। ਅਸੀਂ ਭਾਰਤ ਬੰਦ ਕੀਤਾ ਕੱਲ੍ਹ, ਉਹਦੇ ਵਿੱਚ ਸ਼ਰਧਾਂਜਲੀਆਂ ਵੀ ਦਿੱਤੀਆਂ ਇਹਨਾਂ ਨੂੰ, ਕਿਉਂਕਿ ਪਤਾ ਲੱਗ ਗਿਆ ਸੀ, ਮੇਰੀ ਰਵਿੰਦਰ ਸਿੰਘ ਹੁਣਾਂ ਨਾਲ ਗੱਲ ਹੁੰਦੀ ਰਹੀ ਆ ਤੇ ਉਹਨਾਂ ਤੇ ਵੀ ਸਾਰਿਆਂ ਤੇ ਮਾਣ ਆ। ਰਵਿੰਦਰ ਸਿੰਘ ਹੁਣਾਂ ਦਾ ਵੀ ਗਿੱਟਾ ਟੁੱਟਾ ਵਾ, ਸਾਰਿਆਂ ਤੇ ਸਾਨੂੰ ਮਾਣ ਆ ਤੇ ਅਸੀਂ ਇਹਨਾਂ ਦੇ ਨਾਲ ਆ। ਜਦੋਂ ਕਹਿਣਗੇ, ਜਿੱਥੇ ਕਹਿਣਗੇ, ਉੱਥੇ ਅਸੀਂ ਪਹੁੰਚਾਂਗੇ। ਬਹੁਤੀ ਗੱਲ ਕਰਨ ਨੂੰ ਅੱਜ ਕੋਈ ਬੰਦ ਨਹੀਂ। ਪਿੱਛੇ ਨਹੀਂ ਹਟਦੇ ਪੰਜਾਬੀ, ਉੱਥੇ ਖੜੇ ਨੇ ਤੇ ਅੱਗੇ ਨੂੰ ਹੀ ਵਧਾਂਗੇ, ਪਿੱਛੇ ਨਹੀਂ ਜਾਂਦੇ। ਜਿੱਦਣ ਸਾਰੇ ਪਹੁੰਚ ਗਏ ਉੱਥੇ, ਚਲੋ ਅਸੀਂ ਬੰਦ ਕਰਕੇ ਕੱਲ੍ਹ ਤੱਕ ਅਸੀਂ ਰੁਕੇ ਸੀ, ਅੱਜ ਹੁਣ ਸਾਡੀ ਵੀ ਤਿਆਰੀ ਆ, ਉੱਧਰ ਨੂੰ ਪਹੁੰਚ ਰਹੇ ਹਾਂ ਸਾਰੇ।